Rishikesh ਦੀ ਇੱਕ ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਦੇ ਉੱਤੇ, ਜਿੱਥੇ ਕਿ ਕੁਝ ਲੋਕਾਂ ਨੇ ਸਰਦਾਰ ਵੀਰ ਦੀ ਰਾਇਲ ਐਨਫੀਲਡ ਦੀ ਏਜੰਸੀ ਤੇ ਹਮਲਾ ਕਰਤਾ ਸੀ ਅਤੇ ਉਹਨਾਂ ਦੀ ਪੱਗ ਉਤਾਰ ਕੇ ਬੇਅਦਬੀ ਵੀ ਕੀਤੀ, ਜਿੱਥੇ ਕਿ ਸਿੱਖ ਧਰਮ ਦੇ ਲੋਕਾਂ ਦੀਆਂ ਆਸਥਾ ਨੂੰ ਠੇਸ ਪਹੁੰਚਾਈ ਗਈ। ਫਿਰ ਸਿੱਖ ਧਰਮ ਦੇ ਵਿੱਚੋਂ ਲੋਕਾਂ ਨੇ ਬੋਲਣਾ ਸ਼ੁਰੂ ਕੀਤਾ, ਆਵਾਜ਼ ਚੁੱਕੀ ਅਤੇ ਫਿਰ ਉਹਨਾਂ ਲੋਕਾਂ ਦੀ ਮਾਫੀ ਵਾਲੀ ਵੀਡੀਓ ਆਈ। ਹੁਣ ਮਾਫੀ ਵਾਲੀ ਵੀਡੀਓ ਪਾ ਕੇ ਕੀ ਕਰਦੇ ਹੋ? ਪਹਿਲਾਂ ਗਲਤੀ ਕਰਦੇ ਹੋ, ਫਿਰ ਮਾਫੀ ਮੰਗਦੇ ਹੋ।
भाइयों, 2 दिन पूर्व Rishikesh बुलेट शोरूम पर भी जो घटना घटित हुई, वो बहुत दुर्भाग्यपूर्ण थी और वहाँ पर मेरे द्वारा अगर सिख समुदाय को कुछ धार्मिक भावनाओं से ठेस पहुंची हो, तो मैं उसके लिए गुरु घर में आकर आप लोगों से और गुरु घर में आके सभी से ये माफ़ी मांगता हूँ कि मेरे द्वारा अगर उनको कोई भी धार्मिक भावनाएं आहत हुई हो तो मुझे माफ़ करें। मैं गुरु घर में आके इस जो भी मेरे गुरु साहिब हैं, जो मुझे इसके लिए सजा देंगे, मुझे वो स्वीकार होगी और मैं यहाँ पर आके पुलिस को सरेंडर कर रहा हूँ।
ਉੱਥੋਂ ਦੇ ਸਥਾਨੀय ਸਿੱਖਾਂ ਦੇ ਵੱਲੋਂ Rishikesh ਥਾਣੇ ਦਾ ਘਿਰਾਵ ਕੀਤਾ ਗਿਆ। ਫਿਰ ਬਹਿਸ ਬਸਾਈ ਤੋਂ ਬਾਅਦ ਉਹਨਾਂ 'ਤੇ ਸਟ੍ਰਿਕਟ ਐਕਸ਼ਨ ਲਿਆ ਗਿਆ। ਫਿਰ ਉਹਨਾਂ ਨੇ ਮਾਫੀ ਮੰਗੀ। ਪਰ ਇਹ ਦੋਸਤੋ ਕਦੋਂ ਤੱਕ? ਪਹਿਲਾਂ ਗਲਤੀ ਕਰਕੇ, ਸਿੱਖਾਂ ਦੀ ਬੇਅਦਬੀ ਕਰਕੇ, ਪੱਗ ਦੀ ਬੇਅਦਬੀ ਕਰਕੇ ਫਿਰ ਬਾਅਦ ਦੇ ਵਿੱਚ ਮਾਫੀ ਮੰਗ ਲੈਣਾ, ਇਹ ਕੋਈ ਹੱਲ ਤਾਂ ਨਹੀਂ ਹੈਗਾ। ਨਾਲੇ ਤੁਸੀਂ ਵੀਡੀਓ ਉਹ ਪੂਰੀ ਦੇਖੀ ਆ, ਕਿਵੇਂ ਉਹਨਾਂ ਦੇ ਵਿੱਚ ਨਫ਼ਰਤ ਭਰੀ ਹੋਈ ਆ ਸਿੱਖਾਂ ਦੇ ਲਈ।